ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਣਾਵਾਂਗੇ ਓਟਸ ਦੀ ਰੋਟੀ। ਆਪਾਂ ਨੇ ਓਟਸ ਲਏ ਆ ਤੇ ਓਟਸ ਦੀ ਰੋਟੀ ਬਣਾਵਾਂਗੇ। ਵੇਟ ਘਟਾਉਣ ਵਾਸਤੇ ਆ ਇਹ, ਮਤਲਬ ਜੇ ਆਪਣਾ ਵੇਟ ਵੂਟ ਵੱਧ ਜਾਵੇ, ਆਪਾਂ ਹਲਕਾ ਕਿੱਦਾਂ ਖਾ ਕੇ ਵੀ ਆਪਣਾ ਵੇਟ ਘਟਾ ਸਕਦੇ ਹਾਂ। ਤੇ ਉਹਦੇ ਵਾਸਤੇ ਮੈਂ ਆਹ ਪਾਲਕ ਲਈ ਆ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਧਨੀਆ, ਦੋ ਕਲੀਆਂ ਲਸਣ ਦੀਆਂ ਤੇ ਇੱਕ ਅਦਰਕ ਦਾ ਛੋਟਾ ਜਿਹਾ ਪੀਸ ਇੰਚ ਕੁ ਦਾ। ਤੇ ਇਹ ਆਪਣੇ ਘਰ ਦੀ ਉਹ ਘਰੋਂ ਤੋੜ ਕੇ ਲਿਆਂਦੇ ਆ ਦੋਨੇ ਚੀਜ਼ਾਂ, ਤੁਸੀਂ ਆਪਣੇ ਬਾਜ਼ਾਰੋਂ ਮੰਗਵਾ ਸਕਦੇ ਹੋ। ਤੇ ਪਹਿਲਾਂ ਆਪਾਂ ਆਹ ਇੱਕ ਕੱਪ ਓਟਸ ਦਾ ਲੈ ਕੇ, ਆਹ ਦੇਖਿਓ, ਇੱਕ ਕੱਪ ਓਟਸ ਦਾ ਲੈ ਕੇ ਆਪਾਂ ਇਹਨੂੰ ਨਾ ਪੀਸ ਕੇ ਇਹਦਾ ਆਟਾ ਬਣਾ ਲੈਣਾ। ਆਹ ਲਓ, ਇੱਕ ਕੱਪ ਓਟਸ ਦਾ ਲੈ ਲਿਆ, ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਇਹਦਾ ਆਟਾ ਬਣਾਵਾਂਗੇ। ਤੇ ਨਾਲ ਆਪਾਂ ਇਹਨੂੰ ਪੀਸਾਂਗੇ ਦੂਸਰੇ ਜੱਗ ਵਿੱਚ, ਇਹਨੂੰ ਪਿੱਛ ਪੀਸਾਂਗੇ ਆਪਾਂ ਮੋਟਾ ਮੋਟਾ ਇਹਨੂੰ ਕੱਟ ਕੇ ਵਿੱਚ ਪਾ ਲਾਂਗੇ। ਤੇ ਪਾਲਕ ਨੂੰ ਵੀ ਇਹ ਲਸਣ ਪਾ ਲਿਆ ਤੇ ਅਦਰਕ ਪਾ ਲਿਆ, ਇਹ ਆਪਾਂ ਪਾਲਕ ਨੂੰ ਵੀ ਮੋਟਾ ਮੋਟਾ ਕਰਕੇ ਵਿੱਚੇ ਪਾ ਲੈਣਾ ਆਪਾਂ ਨੇ। ਆ ਲਓ, ਇਹਦੇ ਵਿੱਚ ਪਾ ਲਿਆ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ ਪੀਸਣ ਵਾਸਤੇ, ਉੱਦਾਂ ਪੀਸਿਆ ਨਹੀਂ ਨਾ ਜਾਣਾ, ਇੰਨਾ ਕੁ ਪਾਣੀ ਪਾਵਾਂਗੇ ਇਹਦੇ ਵਿੱਚ। ਤੇ ਇਹਨੂੰ ਵੀ ਆਪਾਂ ਬੰਦ ਕਰਦੇ ਹਾਂ ਤੇ ਆਪਾਂ ਹੁਣ ਇਹਨਾਂ ਨੂੰ ਪੀਸ ਕੇ ਲਿਆਉਂਦੇ ਹਾਂ। ਦੋਨਾਂ ਚੀਜ਼ਾਂ ਨੂੰ ਆਪਾਂ ਨੇ ਪੀਸ ਲੈਣਾ, ਇਹਦਾ ਆਟਾ ਬਣਾ ਲੈਣਾ, ਇਹਦੀ ਗਰੇਵੀ ਜੀ ਪੀਸ ਕੇ ਬਣਾ ਲੈਣੀ ਆ। ਲਓ, ਆਪਾਂ ਨੇ ਆਟਾ ਪੀਸ ਲਿਆ ਤੇ ਹੁਣ ਆਪਾਂ ਪਾਲਕ ਨੂੰ ਵੀ ਪੀਸ ਲੈਂਦੇ ਹਾਂ। ਆ ਲਓ, ਆਪਾਂ ਪਾਲਕ ਵੀ ਪੀਸ ਲਈ ਤੇ ਆਟਾ ਵੀ ਪੀਸ ਲਿਆ। ਹੁਣ ਆਟੇ ਨੂੰ ਆਪਾਂ ਛਾਣਦੇ ਆਟੇ ਨੂੰ ਛਾਣ ਲੈਂਦੇ ਹਾਂ। ਤੁਸੀਂ ਆਪਣੇ ਹਿਸਾਬ ਨਾਲ ਜਿੰਨੇ ਕੁ ਰੋਟੀਆਂ ਬਣਾਉਣੀਆਂ ਹੋਣਗੀਆਂ ਉਸ ਹਿਸਾਬ ਦੇ ਨਾਲ ਤੁਸੀਂ ਕਰ ਲਿਓ, ਬਣਾ ਲਿਓ। ਅਸੀਂ ਆਪਣੇ ਹਿਸਾਬ ਨਾਲ ਦੋ ਚਾਰ ਫੁਲਕੇ ਬਣਾਉਣੇ ਆ, ਉਹਦੇ ਹਿਸਾਬ ਨਾਲ ਕਰ ਰਹੇ ਹਾਂ।
ਤਕਰੀਬਨ ਸਾਰਾ ਪੀਸੇ ਨਿਕਲ ਗਿਆ ਆ, ਮਾੜਾ ਜਿਹਾ ਬਚਿਆ, ਇਹਨੂੰ ਆਪਾਂ ਰੱਖ ਸਾਈਡ ਤੇ ਰੱਖ ਲੈਣਾ। ਲਓ ਜੀ, ਆਪਾਂ ਨੇ ਪੀਸ ਲਿਆ। ਇਹਦੇ ਵਿੱਚ ਥੋੜਾ ਜਿਹਾ ਆਪਾਂ ਇੰਨਾ ਕੁ ਨਮਕ ਪਾ ਦਿੰਨੇ ਆ। ਆਹ ਦੇਖੋ, ਇੰਨਾ ਕੁ ਨਮਕ ਪਾਤਾ। ਤੇ ਇਹਦੇ ਵਿੱਚ ਹੁਣ ਆਪਾਂ ਆਟਾ ਪਾਉਣੇ। ਮੈਂ ਜੱਗ ਗਰਮ ਪਾਣੀ ਨਾਲ ਧੋ ਕੇ ਪਾਤਾ, ਇਹਦੇ ਵਿੱਚ ਗਰਮ ਪਾਣੀ ਪਾ ਸਕਦੇ ਹੋ। ਤੇ ਗਰਮ ਪਾਣੀ ਵਿੱਚ ਮੱਕੀ ਦੇ ਆਟੇ ਵਾਂਗੂ ਗਰਮ ਪਾਣੀ 'ਚ ਵਧੀਆ ਗੁੰਨ ਹੁੰਦਾ। ਤੇ ਜਿੰਨਾ ਕੁ ਆਟਾ ਪੈਂਦਾ ਆਪਾਂ ਉਨਾ ਕੁ ਪਾਵਾਂਗੇ। ਤੇ ਤੁਸੀਂ ਗਰਮ ਪਾਣੀ ਵੀ ਪਾ ਸਕਦੇ ਹੋ ਜੇ ਤੁਸੀਂ ਇਹਦੇ ਵਿੱਚ ਜੱਗ ਧੋ ਕੇ। ਆਹ ਦੇਖੋ, ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਕੇ, ਇਹ ਬਾਅਦ ਦੇ ਵਿੱਚ ਸਖਤ ਹੋ ਜਾਂਦਾ। ਪਹਿਲਾਂ ਥੋੜ੍ਹਾ ਜਿਹਾ ਇਹਨੂੰ ਮਿਲਾ ਕੇ ਰੱਖ ਦਾਂਗੇ, ਥੋੜ੍ਹੀ ਦੇਰ ਬਾਅਦ ਇਹਨੇ ਫਿਰ ਸਖਤ ਹੋ ਜਾਣਾ, ਫਿਰ ਆਪਾਂ ਇਹਦੀਆਂ ਰੋਟੀਆਂ ਬਣਾਵਾਂਗੇ। ਆਟਾ ਗੁੰਨ ਕੇ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਆਪਾਂ ਥੋੜ੍ਹਾ ਚਮਚਾ ਹੋਰ ਆਟਾ ਪਾ ਦਿੰਦੇ ਹਾਂ ਇਹ 'ਚ। ਆਹ ਦੇਖੋ, ਲਓ ਜੀ, ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਰੱਖਦੇ ਹਾਂ, ਇਹ ਥੋੜ੍ਹਾ ਜਿਹਾ ਸਖਤ ਹੋ ਜੂ ਫਿਰ ਗੁੰਨ। ਲਓ ਜੀ, ਆਪਾਂ ਹੁਣ ਗੁੰਨਦੇ ਹਾਂ। ਆਹ ਦੇਖੋ, ਇਹ ਪਿਆ ਪਿਆ ਸਖਤ ਹੋ ਜਾਂਦਾ। ਆਹ ਦੇਖੋ, ਇਹਨੂੰ ਉਲਟਾ ਕੇ ਆਪਾਂ ਦੂਸਰੇ, ਇਹ ਥੋੜ੍ਹਾ ਜਿਹਾ ਹੱਥਾਂ ਨੂੰ ਚਿਪਕਦਾ ਹੁੰਦਾ, ਇਹਨੂੰ ਉਲਟਾ ਕੇ ਆਪਾਂ ਦੂਸਰੀ ਪਲੇਟ ਵਿੱਚ ਪਾ ਲੈਂਦੇ ਹਾਂ ਸਾਰੇ ਨੂੰ। ਸਾਰਾ ਆਪਾਂ ਇਹਦੇ ਵਿੱਚ ਕਰਕੇ ਇੱਕ ਵਾਰੀ ਗੁੰਨਦੇ ਹਾਂ ਹੁਣ ਸਮਾਰ ਕੇ। ਤੁਸੀਂ ਘਿਓ ਲਾ ਲਓ, ਆਟਾ ਲਾ ਲਓ ਥੋੜ੍ਹਾ ਬਹੁਤਾ ਹੱਥ ਨੂੰ ਨਾ, ਇਸ ਤਰ੍ਹਾਂ ਕਰਕੇ ਇਹਨੂੰ ਕਰਕੇ ਇਹ ਗੁੰਨਣਾ ਆਪਾਂ ਨੇ, ਇੱਦਾਂ ਹੀ ਕਰ ਕਰਕੇ ਸਖਤ ਕਰਨਾ। ਥੋੜ੍ਹਾ ਜਿਹਾ ਆਪਾਂ ਹੋਰ ਆਟਾ, ਜੇ ਪਤਲਾ ਆਪਾਂ ਆਟਾ ਹੋਰ ਪਾ ਸਕਦੇ ਹਾਂ ਇਹਦੇ ਵਿੱਚ। ਇਹਨੇ ਬਾਅਦ ਚ ਕੈੜਾ ਹੋ ਜਾਣਾ, ਇਹ ਇੱਕ ਵਾਰੀ ਹੱਥ ਨਾਲ ਜ਼ਰੂਰ ਚਿੰਬੜਦਾ।
ਆ ਲਓ ਜੀ, ਆਪਣਾ ਆਟਾ ਗਿਆ ਗੁੰਨ। ਆਪਾਂ ਨਾ ਥੋੜਾ ਜਿਹਾ ਹੱਥ ਨੂੰ ਨਾ ਓਲੀਵ ਆਇਲ ਵੀ ਲਾ ਸਕਦੇ ਹੋ ਤੁਸੀਂ, ਤੇਲ ਥੋੜਾ ਬਹੁਤਾ, ਤੇ ਹੋਰ ਨਾ ਜ਼ਿਆਦਾ। ਇਹਦੇ ਵਿੱਚ ਗੁੰਨ ਕੇ ਆਪਾਂ ਇਹਦੇ ਵਿੱਚ ਰੱਖ ਦਿੱਤਾ ਤੇ ਹੁਣ ਆਪਾਂ ਇਹਦੀ ਰੋਟੀ ਬਣਾਉਣੀ ਆ। ਹੁਣ ਆਪਾਂ ਨਾ ਇਹਦੀ ਰੋਟੀ ਬਣਾ ਕੇ ਦਿਖਾਉਣੀ ਆ। ਤੁਸੀਂ ਪਰੇਥਣ ਵੀ ਓਟਸ ਦਾ ਹੀ ਲਿਓ, ਇਹਦੇ ਨਾਲ ਜਿਹੜਾ ਪਰੇਥਣ ਲਾਉਂਗੇ ਨਾ, ਉਹ ਵੀ ਓਟਸ ਦਾ ਹੀ ਲਿਓ। ਤੇ ਦੇਖੋ, ਨੌਨ ਸਟਿਕ ਤੇ ਬਣਾ ਲਓ ਜਾਂ ਲੋਹੇ ਦੇ ਤਵੇ ਤੇ ਬਣਾ, ਉਹ ਤੁਹਾਡੀ ਮਰਜ਼ੀ ਹੈ। ਜਿਸ ਤਰ੍ਹਾਂ ਵੀ ਤੁਸੀਂ ਬਣਾਉਣਾ ਬਣਾ ਲੈਣੇ, ਆਪਣੇ ਹਿਸਾਬ ਨਾਲ ਆਟਾ ਵੱਧ ਘੱਟ ਜਿੰਨਾ ਮਰਜ਼ੀ ਲੈ ਸਕਦੇ ਹੋ। ਤੇ ਆਪਾਂ ਨੇ ਤਿੰਨ ਚਾਰ ਰੋਟੀ ਦਾ ਹੀ ਆਟਾ ਲਿਆ। ਆਹ ਦੇਖੋ, ਆਪਾਂ ਬਣਾ ਰਹੇ ਹਾਂ। ਆਹ ਦੇਖੋ, ਇਹਨੂੰ ਪਹਿਲਾਂ ਨਾ ਨਾਲ ਚਿੰਬੜ ਨਾ ਜਾਵੇ, ਥੋੜਾ ਚੱਕੜੇ ਤੇ ਵੀ ਪਾ ਲਿਓ ਥੋੜਾ ਥੋੜਾ। ਇਹ ਨਾਲ ਨਾ ਚਿਪਕਦਾ, ਜ਼ਿਆਦਾ ਤਾਂ ਨਹੀਂ, ਥੋੜਾ ਚਿਪਕਦਾ। ਪੋਲੇ ਪੋਲੇ ਹੱਥਾਂ ਨਾਲ ਫਿਰ ਬਣਾਏ। ਤਵਾ ਰੱਖਤਾ ਆਪਣਾ, ਤਵਾ ਗਰਮ ਹੋ ਗਿਆ। ਆਹ ਦੇਖੋ, ਤਵਾ ਗਰਮ ਹੋ ਗਿਆ। ਆਪਾਂ ਹੁਣ ਰੋਟੀ ਵੇਲ ਲਈ ਆਪਾਂ। ਤਵਾ ਗਰਮ ਹੋਏ ਤੇ ਫਿਰ ਉੱਤੇ ਪਾ ਦੇਵਾਂਗੇ। ਤੁਸੀਂ ਹੋਰ ਚੀਜ਼ਾਂ ਖਾਣ ਨੂੰ ਓਟਸ ਦੀਆਂ ਚੀਜ਼ਾਂ, ਚਿੱਲਾ ਬਣਾ ਲਓ ਓਟਸ ਦਾ, ਰੋਟੀ ਬਣਾ ਲਓ, ਹੈ ਨਾ, ਸਬਜ਼ੀ ਦੀ ਤਰ੍ਹਾਂ ਬਣਾ ਲਓ, ਜਿਸ ਤਰ੍ਹਾਂ ਮਰਜ਼ੀ ਬਣਾ ਕੇ ਖਾ ਲਓ। ਆ ਲਓ, ਆਪਾਂ ਲੋਹੇ ਦੇ ਤਵੇ ਤੇ ਹੀ ਬਣਾਵਾਂਗੇ ਇਹਨੂੰ। ਆ ਲਓ, ਮੈਂ ਦੂਜੀ ਰੋਟੀ ਵੇਲਦੀ ਹਾਂ। ਆ ਲਓ, ਮੈਂ ਦੂਸਰੀ ਰੋਟੀ ਵੀ, ਰੁਕੋ, ਵੇਟ ਕਰੋ। ਆ ਦੇਖੋ, ਪੋਲੇ ਪੋਲੇ ਹੱਥਾਂ ਨਾਲ ਹੌਲੀ ਹੌਲੀ ਬਣ ਜਾਂਦੀਆਂ। ਥੋੜਾ ਗਰਮ ਪਾਣੀ, ਜੇ ਤੁਸੀਂ ਨਹੀਂ ਵੀ ਪਾਲਕ ਵਗੈਰਾ ਪਾਉਣੀ, ਸਬਜ਼ੀਆਂ ਵੀ ਪਾ ਕੇ ਇਹਦੇ ਵਿੱਚ ਗ੍ਰਾਈਂਡ ਕਰਕੇ ਪਾ ਸਕਦੇ ਹੋ। ਥੋੜਾ ਜਿਹਾ ਇਹਦੇ ਵਿੱਚ ਗਰਮ ਪਾਣੀ ਪਾ ਜ਼ਰੂਰ ਪਾ ਲਿਓ ਤੇ ਫਿਰ ਛੇਤੀ ਬਣਦੀ ਆ। ਵੇਲਣ ਵਿੱਚ ਕੋਈ ਪ੍ਰੋਬਲਮ ਨਹੀਂ। ਇਹਨਾਂ ਨੂੰ ਆਪਾਂ ਥੱਲ ਦਿੰਨੇ ਹਾਂ ਹੁਣ। ਆ ਲਓ, ਦੇਖੋ ਕਿੱਡੀ ਸੋਹਣੀ ਬਣੀ ਆ। ਆਪਾਂ ਇਹਨੂੰ ਘਿਓ ਵਗੈਰਾ ਕੁਛ ਨਹੀਂ ਲਾ ਕੇ ਬਣਾਉਣੀ, ਤੁਸੀਂ ਜੋ ਵੀ ਲਾਉਣਾ ਲਾ ਸਕਦੇ ਹੋ। ਬਾਕੀ ਜੇ weight ਘਟਾਉਣਾ ਫਿਰ ਤਾਂ ਤੁਸੀਂ ਐਦਾਂ ਖੁਸ਼ਕ ਕੇ ਰੱਖੋ, ਫਿਰ ਨਾ ਕੁਛ ਵੀ ਲਾਓ ਉੱਤੇ।
ਇਹ ਫੁੱਲ ਗੈਸ ਤੇ ਬਣਦੀ ਹੈ, ਸੇਕ ਥੋੜਾ ਵੱਧ ਲੈਂਦੀ ਹੈ ਨਾ, ਫੁੱਲ ਗੈਸ ਤੇ ਹੀ ਬਣਾਇਓ। ਖਾਣ ਨੂੰ ਸੌਫਟ ਬਹੁਤ ਪੋਲੀ ਹੁੰਦੀ ਹੈ, ਜ਼ਿਆਦਾ ਸਖਤ ਨਹੀਂ ਹੁੰਦੀ ਇਹ। ਇਹ ਦੇਖਣ ਨੂੰ ਸੈਂਟਰ ਚੋਂ ਕੱਚੀ ਕੱਚੀ ਲੱਗਦੀ ਆ, ਪਰ ਇਹ ਬਿਲਕੁਲ ਰੜੀ ਪਈ ਆ। ਆਪਾਂ ਹੁਣ ਇਹਨੂੰ ਉਤਾਰ ਦਾਂਗੇ ਤੇ ਦੂਜੀ ਰੋਟੀ ਪਾ ਦੇਵਾਂਗੇ। ਇਹਨੂੰ ਆਪਾਂ ਬਟਰ ਨਾਲ ਹੀ ਚੋਪੜ ਲਾਂਗੇ। ਅਸੀਂ ਚੋਪੜਾਂਗੇ, ਤੁਸੀਂ ਨਹੀਂ ਵੀ ਚੋਪੜਨੀ ਨਾ ਵੀ ਚੋਪੜਿਓ, ਆਪਾਂ ਬਟਰ ਦੇ ਨਾਲ ਹੀ ਚੋਪੜ ਲੈਣੀ ਹੈ। ਨਹੀਂ ਵੀ ਚੋਪੜਨੀ ਨਾ ਵੀ ਚੋਪੜਿਓ ਤੁਸੀਂ। ਆਹ ਦੇਖੋ, ਬਹੁਤ ਸੋਹਣੀ ਬਣ ਗਈ ਆ। ਇੱਕ ਆਪਾਂ ਹੋਰ ਬਣਾਵਾਂਗੇ। ਆਹ ਦੇਖੋ, ਆਪਣੇ ਤਿੰਨ ਰੋਟੀਆਂ ਬਣ ਗਈਆਂ। ਥੋੜੀ ਰੋਟੀ ਪਤਲੀ ਨਾ ਰੱਖਿਓ ਇਹਦੀ, ਥੋੜੀ ਰੋਟੀ ਮੋਟੀ ਰੱਖਿਓ, ਫੇਰ ਇਹ ਵਧੀਆ ਬਣਦੀ ਆ। ਓਟਸ ਦੇ ਕਈ ਤਰੀਕੇ ਨਾਲ ਇਹ ਓਟਸ ਦੀਆਂ ਚੀਜ਼ਾਂ ਬਣੀਆਂ। ਦੇਖੋ, ਬਹੁਤ ਸੋਹਣੀ ਆਈ ਆ। ਨੌਨ ਸਟਿਕ ਤੇ ਘੱਟੇ ਬਣਾਓ, ਲੋਹੇ ਦੇ ਤਵੇ ਤੇ ਹੀ ਬਣਾਓ। ਤੇ ਨਾਲੇ ਪਾ ਪਾਲਕ ਵਿੱਚ ਆਇਰਨ ਹੁੰਦੀ ਆ, ਆਇਰਨ ਮਿਲਦੀ ਆ ਆਪਾਂ ਨੂੰ। ਤੁਸੀਂ ਨਾ ਇਹਦੇ ਚਿੱਲਾ ਵੀ ਬਣਾ ਸਕਦੇ ਹੋ, ਚਿੱਲਾ ਜ਼ਿਆਦਾ ਸੌਖਾ ਬਣਾਉਣਾ। ਇਹਨੂੰ ਕਾਫੀ ਪਤਲਾ ਜਿਹਾ ਕਰਕੇ ਘੋਲ ਜਿਹਾ ਇਹਦਾ ਚਿੱਲਾ ਵੀ ਬਣਾ ਸਕਦੇ ਹੋ। ਥੋੜਾ ਜਿਹਾ ਓਲੀਵ ਆਇਲ ਲਾ ਕੇ ਥੱਲੇ ਨਾ, ਤੇ ਫਿਰ ਚਿੱਲਾ ਵੀ ਬਣਾ ਸਕਦੇ ਹੋ। ਆਹ ਦੇਖੋ, ਆਪਣੀ ਰੋਟੀ ਫੁੱਲ ਗਈ ਹੈ। ਦੇਖੋ, ਆਪਾਂ ਦੱਬ ਕੇ ਥੋੜੀ ਸੈਂਟਰ 'ਚ ਰਾੜ ਲਾਂਗੇ, ਸਾਈਡਾਂ ਬਿਲਕੁਲ ਰੜੀਆਂ ਪਈਆਂ ਨੇ। ਆਹ ਦੇਖੋ, ਫੁੱਲਦੀ ਫੁੱਲ ਕੇ ਲੈਂਦੀ ਆ, ਬੜੀ ਵਧੀਆ ਰੋਟੀ ਇਹ। ਥੋੜੀ ਮੋਟੀ ਰੱਖਿਓ, ਜਿੰਨੀ ਪਤਲੀ ਰੱਖੋਗੇ ਉਹ ਜ਼ਿਆਦਾ ਸੁੱਕੀ ਸੁੱਕੀ ਜਿਹੀ ਬਣੂ, ਜਿੰਨੀ ਤੁਸੀਂ ਨਾ ਦੂਜੀ ਮੋਟੀ ਰੱਖੋਗੇ ਉਨੀ ਵਧੀਆ ਬਣੂਗੀ। ਬਹੁਤ ਸੋਹਣੀ ਬਣ ਗਈ ਆ। ਬਸ ਇੱਕ ਰੋਟੀ ਆਪਣੀ ਹੋ ਰਹੀ। ਅਸੀਂ ਤਿੰਨ ਰੋਟੀਆਂ ਦੀ ਬਣਾਇਆ ਸੀ, ਤੇ ਤੁਸੀਂ ਆਪਣੇ ਹਿਸਾਬ ਨਾਲ ਆਟਾ ਲਿਓ ਤੇ ਆਪਣੇ ਹਿਸਾਬ ਨਾਲ ਜਿੰਨੀ ਖਾਣੀ ਆ ਓਨਾ ਬਣਾਇਓ।
ਆ ਲਓ ਜੀ, ਬਹੁਤ ਹੀ ਸੋਹਣੀ ਹਰੀਆਂ ਹਰੀਆਂ ਰੋਟੀਆਂ ਬਣ ਗਈਆਂ ਆਪਣੀਆਂ। ਬਣਾ ਰਹੇ। ਆ ਲਓ ਜੀ, ਆਪਣੀਆਂ ਰੋਟੀਆਂ ਬਹੁਤ ਸੋਹਣੀਆਂ ਬਣ ਗਈਆਂ, ਫੁੱਲ ਗਈ ਸੀ ਪੂਰੀ। ਆ ਲਓ, ਆਪਣੇ ਬਣ ਗਈਆਂ, ਬਹੁਤ ਸੋਹਣੀ ਰੜ ਗਈਆਂ ਨੇ। ਤੁਸੀਂ ਵੀ ਲੋਹੇ ਦੇ ਤਵੇ ਤੇ ਬਣਾਉਣੀ ਆ, ਨੌਨ ਸਟਿਕ ਤੇ ਬਹੁਤ ਲੋਕ ਨੌਨ ਸਟਿਕ ਤੇ ਬਣਾਉਂਦੇ ਆ, ਪਰ ਨਹੀਂ, ਨੌਨ ਸਟਿਕ ਤੇ ਨਾ ਬਣਾਇਓ ਤੇ ਲੋਹੇ ਦੇ ਤਵੇ ਤੇ ਵਧੀਆ ਬਣਦੇ ਆ। ਲਓ, ਆਪਾਂ ਨੇ ਚੋਪੜ ਵੀ ਲਈ, ਅਸੀਂ ਬਟਰ ਨਾਲ ਚੋਪੜ ਰਹੇ ਆ ਤੇ ਤੁਸੀਂ ਚੋਪਣੀ ਚੋਪੜਿਓ, ਨਹੀਂ ਚੋਪਣੀ ਨਾ ਚੋਪੜਿਓ। ਦੇਖੋ, ਬਹੁਤ ਹੀ ਵਧੀਆ ਬਣ ਗਿਆ। ਤੁਸੀਂ ਵੀ ਆਪਣੇ ਇੰਡੀਆ ਵਿੱਚ ਤਾਂ ਆਟਾ ਮਿਲ ਜਾਂਦਾ, ਤੁਸੀਂ ਆਟਾ ਹੀ ਲੈ ਆਇਆ ਕਰੋ, ਪੀਸਣ ਦਾ ਵੀ ਤੁਹਾਨੂੰ ਚੱਕਰ ਨਹੀਂ ਪਊਗਾ। ਆਟਾ ਲਿਆ ਕੇ ਤੁਸੀਂ ਆਰਾਮ ਨਾਲ ਉਹਦੇ ਵਿੱਚ ਜੋ ਵੀ ਸਬਜ਼ੀਆਂ ਪੀਸ ਕੇ ਪਾਉਣੀਆਂ ਉਹ ਪਾ ਲਓ, ਜੋ ਮਰਜ਼ੀ ਪਾ ਕੇ ਤੁਸੀਂ ਬਣੇ। ਥੋੜਾ ਜਿਹਾ ਇਹ ਚਿਪਕਦਾ ਜਿਹਾ ਹੱਥਾਂ ਨੂੰ, ਉਹ ਤੁਸੀਂ ਆਟਾ ਹੋਰ ਪਾ ਕੇ ਨਾ ਸੈੱਟ ਕਰ ਸਕਦੇ ਹੋ, ਨਾਲ ਆਟਾ ਪਾ ਪਾ ਕੇ ਸੈੱਟ ਕਰਕੇ ਗੁੰਨ ਸਕਦੇ ਹੋ। ਬਹੁਤ ਵਧੀਆ ਬਣੀਆਂ ਨੇ। ਜੇ ਤੁਹਾਨੂੰ ਵਧੀਆ ਲੱਗਿਆ, ਤੁਸੀਂ ਵੀ ਬਣਾ ਕੇ ਖਾਇਓ ਤੇ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।